ਕਦੇ ਗਮਾਡਾ ਜਾਈਦਾ, ਕਦੇ ਪੂਡਾ ਦੇ ਆਫੀਸ਼ੀਅਲਸ ਨੂੰ ਮਿਲੀਦਾ, ਰੈਰਾ ਕੋਲੇ ਜਾਈਦਾ ਵੀ ਸਾਡੀ ਕੋਈ ਸੁਣਵਾਈ ਕਰੇ। ਲੇਟੈਸਟ ਪੋਜੀਸ਼ਨ ਇਹ ਹੈਗੀ ਹੈ ਵੀ ਗਮਾਡਾ ਨੇ ਇਹਨੂੰ ਰਿਜ਼ਿਊਮ ਕਰ ਲਿਆ, ਕਿਉਂਕਿ ਇਹਨਾਂ ਨੇ ਗਮਾਡਾ ਦੇ ਪੈਸੇ ਵੀ ਨਹੀਂ ਦਿੱਤੇ। ਪਹਿਲੀ ਤਾਂ ਗੱਲ ਹੈ, ਜਿਹੜੇ ਗਮਾਡਾ ਨੇ ਇਹਨਾਂ ਨੂੰ ਪੈਸੇ ਵਾਪਸ ਕੀਤੇ, ਉਹ ਨਹੀਂ ਸੀ ਕਰਨੇ ਚਾਹੀਦੇ, ਕਿਉਂਕਿ ਪੈਸੇ ਇਹਦੇ ਨਹੀਂ, ਪੈਸੇ ਤਾਂ ਸਾਡੇ ਆ। ਦੂਸਰਾ, ਜਿਹੜੀ ਬਿਲਡਿੰਗ ਖੜੀ ਕੀਤੀ ਹੈ, ਉਹਦੇ 'ਚ ਵੀ ਸਾਡੇ ਪੈਸੇ ਲੱਗੇ ਹੋਏ ਆ। ਇਹਨੇ ਤਾਂ ਓਨੇ ਪੈਸੇ ਖਰਚ ਕੀਤੇ ਨਹੀਂ ਜਿੰਨੇ ਇਹਨੇ ਇਕੱਠੇ ਕਰ ਲਏ। ਜੇ ਇਹਨਾਂ ਨੂੰ ਪੈਸੇ ਗਮਾਡਾ ਵਾਪਸ ਦੇਈ ਜਾਊਗੀ ਤਾਂ ਸਾਡਾ ਕੀ ਹੋਊਗਾ ਕੱਲ੍ਹ ਨੂੰ? ਸਾਨੂੰ ਕਿੱਥੋਂ ਪੈਸੇ ਕੌਣ ਦੇਊਗਾ? ਕਈ ਵਾਰੀ ਅੱਡ ਅੱਡ ਇਨਵੈਸਟਰਸ ਲੈ ਕੇ ਆਇਆ ਉਹ, ਹੁਣ ਫੇਰ ਇੱਕ ਨਵਾਂ ਦੋ ਕੁ ਦਿਨ ਪਹਿਲਾਂ ਸ਼ੁਰੂ ਹੋਇਆ। ਅਸੀਂ ਉਹਨਾਂ ਨੂੰ ਕਹਿ ਰਹੇ ਹਾਂ, ਜੇ ਚਲੋ ਜੀ ਤੁਸੀਂ ਇਹੀ ਬਿਲਡਰ ਤੋਂ ਕੰਮ ਕਰਾਉਣਾ ਤਾਂ ਉਹ ਸਾਨੂੰ ਪੈਨਲਟੀ ਦੇਵੇ।
ਇਹ ਔਰ ਇਨਵੈਸਟਮੈਂਟ ਵੀ ਤੁਸੀਂ ਏਅਰਪੋਰਟ ਰੋਡ ਤੇ ਕੀਤੀ ਆ, ਬੜਾ ਸ਼ਾਨਦਾਰ ਉਹ ਏਰੀਆ ਜਿਹੜਾ ਮੋਹਾਲੀ ਦਾ ਟੌਪ ਦਾ ਏਰੀਆ, ਔਰ ਅਗਰ ਉੱਥੇ ਇਨਵੈਸਟਮੈਂਟ ਤੁਹਾਡੀ ਇੰਸ਼ੋਰ ਨਹੀਂ ਹੈਗੀ, ਫਿਰ ਇਹ ਤਾਂ ਵੱਡੇ ਸਵਾਲ ਨੇ ਕਿ ਦੂਜਾ ਇਨਵੈਸਟਰ ਕਿੱਦਾਂ ਪੰਜਾਬ ਦੇ ਵਿੱਚ ਆ ਕੇ ਫੈਕਟਰੀ ਕਾਰੋਬਾਰ ਕਿਵੇਂ ਲਾਏਗਾ? ਤੁਸੀਂ ਅੱਗੇ ਕੀ ਕਦਮ ਚੱਕੋਗੇ ਜੀ ਇਹਦੇ ਲਈ?
ਅਸੀਂ ਤਾਂ ਤੁਹਾਨੂੰ ਪੰਜਾਬ ਗੌਰਮੈਂਟ ਨੂੰ ਵੀ ਰਿਕੁਐਸਟ ਕਰ ਰਹੇ ਹਾਂ, ਪ੍ਰਾਈਮ ਮਿਨਿਸਟਰ ਨੂੰ ਵੀ ਲਿਖਿਆ ਹੈ, ਸਾਰੇ ਜਿੰਨੇ ਵੀ ਸਟੇਟ ਗੌਰਮੈਂਟ ਦੇ ਪੁਲਿਸ ਹੈ, ਇਹ ਆਈ ਜੀ ਹੈ, ਸਭ ਨੂੰ ਅਸੀਂ ਮੇਲ ਪਾਈ ਹੈ, ਲੇਕਿਨ ਕੋਈ ਕਿਸੇ ਦਾ ਕੋਈ ਰਿਸਪੌਂਸ ਨਹੀਂ ਆ ਰਿਹਾ ਜਾਂ ਕੁਝ ਅਸੀਂ ਉਸ 'ਤੇ ਕੋਈ ਐਕਸ਼ਨ ਹੋ ਰਿਹਾ। ਉਹ ਸਾਰਾ ਪੈਸਾ ਸਾਈਫਨ ਆਫ ਕਰਕੇ ਉਹ ਆਪਣਾ ਚਲਾ ਗਿਆ।
ਗਮਾਡਾ ਨੂੰ ਜਿਹੜੀ ਪਾਵਰਸ ਦਿੱਤੀਆਂ ਹੈ, ਬਹੁਤ ਵਾਸਟ ਪਾਵਰ ਦਿੱਤੀਆਂ ਹੈ, ਜਿਨ੍ਹਾਂ ਦੇ ਉੱਤੇ ਕੋਈ ਗਵਰਨਮੈਂਟ ਦਾ ਕੰਟਰੋਲ ਨਹੀਂ ਹੈ। ਗਮਾਡਾ ਨੇ ਇੱਕ ਪ੍ਰੋਜੈਕਟ ਵੇਚ ਦਿੱਤਾ ਹੈ। ਬਿਲਕੁਲ ਕਲੀਅਰ ਵਰਡ ਵਿੱਚ ਕਹੋ, ਗਮਾਡਾ, ਰੇਰਾ ਤੇ ਬਿਲਡਰ, ਇਹਨਾਂ ਤਿੰਨਾਂ ਦੀ ਮਿਲੀ ਭੁਗਤ ਕਰਕੇ ਇਹ ਇਨਵੈਸਟਰ ਨੂੰ ਨੁਕਸਾਨ ਪਹੁੰਚਾ ਰਿਹਾ ਤੇ ਕਿਸੇ ਨੂੰ ਕੋਈ ਇਨਸਾਫ ਨਹੀਂ ਦੇ ਰਿਹਾ। ਉੱਪਰ ਗਵਰਨਮੈਂਟ ਨੇ ਗਮਾਡਾ ਨੂੰ ਅਨਲਿਮਟਿਡ ਪਾਵਰ ਦਿੱਤੀ ਹੋਈ, ਜਿਹੜੀਆਂ ਉਹ ਅਨਲਿਮਟਿਡ ਪਾਵਰ ਦਾ ਮਿਸਯੂਜ਼ ਗਮਾਡਾ ਕਰ ਰਿਹਾ। ਇਹਨਾਂ ਦੇ ਉੱਤੇ ਕੋਈ ਅਥਾਰਟੀ ਬੈਠੀ ਹੋਣੀ ਚਾਹੀਦੀ ਹੈ, ਕੋਈ ਕਮੇਟੀ ਹੋਣੀ ਚਾਹੀਦੀ ਹੈ ਜਿਹੜੀ ਡਿਸੀਜਨ ਲਵੇ ਕਿ ਗਮਾਡਾ ਇੱਕ ਚੀਜ਼ ਵੇਚੀ ਵੀ ਨੂੰ how he can cancel ਦਾ ਉਹਦੀ ਸੇਲ ਡੀਡ ਹੈ, ਉਹਨੂੰ ਕਿੱਦਾਂ ਕੈਂਸਲ ਕਰ ਸਕਦਾ, ਉਹਦੇ ਪੈਸੇ ਵਾਪਸ ਦੇ ਸਕਦਾ।
ਪੰਜਾਬ ਦੇ ਵਿੱਚ ਬੜਾ ਰੌਲਾ ਪੈਂਦਾ ਕਿ ਅਸੀਂ ਇਨਵੈਸਟ ਪੰਜਾਬ ਦੀ ਮੁਹਿੰਮ ਆ ਜਿਹੜੀ ਸ਼ੁਰੂ ਕਰਾਂਗੇ, ਬਹੁਤ ਜ਼ਿਆਦਾ ਜਿਹੜੇ ਲੋਕ ਆ ਉਹ ਪੰਜਾਬ ਦੇ ਵਿੱਚ ਇਨਵੈਸਟ ਕਰਨ, ਆਪਣੇ ਉਦਯੋਗ ਖੋਲ੍ਹਣ, ਆਪਣਾ ਕਾਰੋਬਾਰ ਆ ਜਿਹੜਾ ਉਹ ਸਥਾਪਿਤ ਕਰਨ, ਜਿਸ ਨਾਲ ਪੰਜਾਬ ਦੀ ਨੌਜਵਾਨੀ ਜਿਹੜੀ ਲਗਾਤਾਰ ਪ੍ਰਵਾਸ ਕਰ ਰਹੀ ਹੈ ਉਸ ਨੂੰ ਵੀ ਰੁਜ਼ਗਾਰ ਮਿਲੇ। ਪਰ ਇੱਕ ਪਾਸੇ ਜਿਹੜੇ ਲੋਕ ਇਨਵੈਸਟ ਕਰ ਰਹੇ ਨੇ ਉਹ ਕਹਿੰਦੇ ਕਿ ਸਾਡੇ ਨਾਲ ਵੀ ਧੋਖਾ ਹੋ ਰਿਹਾ, ਸਾਨੂੰ ਉਹ ਡਿਲੀਵਰ ਨਹੀਂ ਕੀਤਾ ਜਾ ਰਿਹਾ ਜਿਹਦੇ ਲਈ ਅਸੀਂ ਇਨਵੈਸਟ ਕੀਤਾ। ਤਾਂ ਇਸੇ ਤਰ੍ਹਾਂ ਦਾ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ। ਬਹੁਤ ਸਾਰੇ ਲੋਕਾਂ ਨੇ ਮਿਲ ਕੇ ਜਿਹੜਾ ਇੱਕ ਜਗ੍ਹਾ ਇਨਵੈਸਟ ਕੀਤਾ, ਚਾਰ ਸੌ ਪੰਜ ਸੌ ਕਰੋੜ ਰੁਪਏ ਦਾ ਅਮਾਉਂਟ ਹੈ, ਔਰ ਉਹਨਾਂ ਨੂੰ ਉਸ ਦਾ ਕੋਈ ਜਵਾਬ ਨਹੀਂ ਅੱਜ ਤੱਕ ਮਿਲਿਆ, ਕਈ ਸਾਲ ਬੀਤ ਗਏ ਨੇ। ਪੂਰਾ ਮਾਮਲਾ ਜਾਣਦੇ ਆ, ਮੇਰੇ ਨਾਲ ਉਹਨਾਂ ਚੋਂ ਉਹ ਲੋਕ ਨੇ ਜਿਹੜੇ ਇਸ ਮਸਲੇ ਨੂੰ ਚੱਕ ਰਹੇ ਨੇ, ਜਿਨ੍ਹਾਂ ਦੇ ਪੈਸੇ ਜਿਹੜੇ ਇਸ ਵਿੱਚ ਫਸੇ ਹੋਏ ਨੇ। ਅ ਸਰ, ਤੁਹਾਡਾ ਨਾਮ ਕੀ ਹੈ?
ਮੈਂ ਜੀ ਪਰਮਜੀਤ ਸਿੰਘ ਗਿੱਲ ਹੈਗਾ ਮੇਰਾ ਨਾਂ। ਮੈਂ ਏਅਰ ਫੋਰਸ ਦੇ ਵਿੱਚ ਚਾਲੀ ਸਾਲ ਨੌਕਰੀ ਕੀਤੀ ਹੈ। ਉਸ ਤੋਂ ਬਾਅਦ ਰਿਟਾਇਰ ਹੋ ਕੇ ਮੈਂ ਮੋਹਾਲੀ ਦੇ ਵਿੱਚ ਸੈਟਲ ਹੋਇਆ।
ਹੂੰ ਸਰ, ਤੁਹਾਡਾ ਵੀ ਨਾਮ ਜ਼ਰੂਰ ਦੱਸੋ।
ਮੇਰਾ ਨਾਮ ਤੇਜਵੰਤ ਸਿੰਘ ਕੰਬੋਜ ਹੈ ਅਤੇ ਮੈਂ ਸੈਂਟਰ ਗੌਰਮੈਂਟ ਤੋਂ ਰਿਟਾਇਰ ਹੋਇਆ ਐਡੀਸ਼ਨਲ ਜਨਰਲ ਮੈਨੇਜਰ, ਅਤੇ ਮੈਂ ਵੀ ਇੱਕ ਛੋਟਾ ਜਿਹਾ ਇਨਵੈਸਟਰ ਹਾਂ ਇਹਦੇ 'ਚ।
ਇਸ ਇਸੇ ਪ੍ਰੋਜੈਕਟ ਦੇ ਵਿੱਚ। ਔਰ ਸਰ, ਸਭ ਤੋਂ ਪਹਿਲਾਂ ਤਾਂ ਤੁਸੀਂ ਦੇਸ਼ ਦੀ ਫੌਜ ਦੇ ਵਿੱਚ ਵੀ ਰਹੇ ਹੋ, ਜਿਹੜੀ ਕਮਾਈ ਕੀਤੀ ਹੋਣੀ ਹੈ ਤੁਸੀਂ, ਜਿਹੜੀ ਤਨਖਾਹ ਹੋਣੀ ਹੈ, ਰ- ਕਿੰਨੇ ਸਾਲਾਂ ਦਾ ਜੋੜਿਆ ਹੋਣਾ, ਉਹਦੇ 'ਚ ਕਿੰਨੇ ਕੁ ਪੈਸੇ ਤੁਸੀਂ ਇਨਵੈਸਟ ਕੀਤੇ?
ਮੈਂ ਜੀ ਕੋਈ ਸੱਤਰ ਲੱਖ, ਉਹ ਗ੍ਰੈਚੁਇਟੀ ਵਗੈਰਾ ਮਿਲੀ ਸੀਗੀ, ਪ੍ਰੋਵੀਡੈਂਟ ਫੰਡ ਮਿਲਿਆ ਸੀ, ਸੱਤਰ ਕੁ ਲੱਖ ਰੁਪਈਆ ਮੈਂ ਇਹਦੇ ਵਿੱਚ ਪਾਤਾ। ਇਸ ਕਰਕੇ ਕਿਉਂਕਿ ਇੱਕ ਤਾਂ ਸਾਈਟ ਦੀ ਲੋਕੇਸ਼ਨ ਬੜੀ ਸੋਹਣੀ ਸੀਗੀ, ਫਿਰ ਇਹ ਗਮਾਡਾ ਤੇ ਰੇਰਾ ਅਪਰੂਵਡ ਸੀਗਾ, ਇਹ ਪ੍ਰਾਈਵੇਟ ਇੱਕ ਤਰ੍ਹਾਂ ਦਾ ਕਾਲੋਨੀ ਕੱਟੀ ਹੋਈ ਨਹੀਂ ਸੀ। ਅਸੀਂ ਕਿਹਾ ਚਲੋ ਜੀ ਰੇਰਾ ਹੈ, ਗਮਾਡਾ ਹੈ, ਤਾਂ ਸਾਡੀ ਜਿਹੜੀ ਇਨਵੈਸਟਮੈਂਟ ਹੈ ਉਹ ਸੇਫ ਹੋਏਗੀ। ਉਹ ਸੋਚਦੇ ਹੋਏ ਅਸੀਂ ਇਹਦੇ ਵਿੱਚ ਪੈਸੇ ਪਾ ਦਿੱਤੇ।
ਕਿੰਨੇ ਕੁ ਲੋਕ ਹੋਰ ਨੇ ਜਿਨ੍ਹਾਂ ਨੇ ਇਨਵੈਸਟ ਕੀਤਾ?
ਬਾਰਾਂ ਸੌ ਤੋਂ ਜ਼ਿਆਦਾ ਲੋਕ ਹੈਗੇ ਆ ਜਿਨ੍ਹਾਂ ਨੇ ਇਨਵੈਸਟ ਕੀਤਾ ਤੇ ਤਕਰੀਬਨ ਸੱਤਰ ਤੋਂ ਨੱਬੇ ਪਰਸੈਂਟ ਪੇਮੈਂਟ ਸਾਰੇ ਲੋਕਾਂ ਨੇ ਕਰ ਦਿੱਤੀ ਹੋਈ ਹੈ।
ਕਿੰਨੇ ਕੁ ਕਰੋੜ ਬਣ ਜਾਂਦਾ ਟੋਟਲ ਅਮਾਉਂਟ?
ਕੋਈ ਚਾਰ ਸੌ ਬੱਤੀ ਕਰੋੜ ਹੈ ਜਿਹੜਾ ਇਨਵੈਸਟਰਸ ਨੇ ਪਾਇਆ ਤੇ ਕੋਈ ਪੌਣੇ ਦੋ ਸੌ ਕਰੋੜ ਇਹਨਾਂ ਨੇ ਲੋਨ ਵਗੈਰਾ ਇੱਧਰ ਉੱਧਰੋਂ ਫੜ ਕੇ ਚੱਕਿਆ ਹੋਇਆ, ਤੋਂ ਛੇ ਸੌ ਕਰੋੜ ਰੁਪਈਆ ਇਹਨਾਂ ਨੇ ਇਸ ਪ੍ਰੋਜੈਕਟ ਲਈ ਇਕੱਠਾ ਕੀਤਾ ਹੋਇਆ।
ਤੇ ਹੁਣ ਗੱਲ ਕਿੱਥੇ ਖੜੀ ਹੈ? ਤੁਹਾਡੇ ਨਾਲ ਬੇਇਨਸਾਫੀ, ਤੁਸੀਂ ਅੱਜ ਆਵਾਜ਼ ਉਠਾਈ ਹੈ ਕਿ ਇਨਸਾਫ ਨਹੀਂ ਹੋਇਆ, ਜੋ ਕਿਹਾ ਗਿਆ ਸੀਗਾ ਉਹ ਹੋਇਆ ਨਹੀਂਗਾ। ਬਹੁਤ ਜ਼ਿਆਦਾ ਘਟਨਾਵਾਂ ਹੁੰਦੀਆਂ ਨੇ ਅਜਿਹੀਆਂ ਜਿ- ਜਿੱਥੇ ਅਜਿ- ਅਜਿਹਾ ਸਾਹਮਣੇ ਆਉਂਦਾ। ਤੁਹਾਡੇ ਨਾਲ ਕੀ ਹੋਇਆ?
ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਲਾਂਚ ਹੋਇਆ ਸੀਗਾ ਜੀ ਪ੍ਰੋਜੈਕਟ। ਐਗਰੀਮੈਂਟ ਸਾਈਨ ਕਰਨ ਤੋਂ ਬਾਅਦ ਸਾਨੂੰ ਕਿਹਾ ਸੀਗਾ ਜੀ ਅਠਤਾਲੀ ਮਹੀਨਿਆਂ ਦੇ ਵਿੱਚ ਪ੍ਰੋਜੈਕਟ ਕੰਪਲੀਟ ਹੋ ਜਾਊਗਾ ਤੇ ਉਸ ਉਸ ਵੇਲੇ ਤੱਕ ਜਦੋਂ ਤੱਕ ਤੁਹਾਨੂੰ ਪੋਜੀਸ਼ਨ ਨਹੀਂ ਹੁੰਦੀ ਉਦੋਂ ਤੱਕ ਅਸੀਂ ਤੁਹਾਨੂੰ ਦਸ ਪਰਸੈਂਟ ਅਸ਼ੋਰਡ ਰਿਟਰਨ ਦੇਵਾਂਗੇ। ਹੁਣ ਜਦੋਂ ਕਰੋਨਾ ਮਹਾਮਾਰੀ ਹੋਈ ਉਦੋਂ ਇਹ ਪ੍ਰੋਜੈਕਟ ਬੰਦ ਹੋ ਗਿਆ, ਉਸ ਤੋਂ ਬਾਅਦ ਇੱਥੇ ਕੋਈ ਕੰਮ ਨਹੀਂ ਹੋਇਆ ਤੇ ਇਹਨਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਜਿਹੜੀ ਅਸ਼ੋਰਡ ਰਿਟਰਨ ਦੀ ਪੇਮੈਂਟ ਸੀ ਉਹ ਵੀ ਬੰਦ ਕਰ ਦਿੱਤੀ। ਤੇ ਹੁਣ ਅਸੀਂ ਪਿਛਲੇ ਦੋ ਸਾਲਾਂ ਤੋਂ ਜਾ ਰਹੇ ਹਾਂ ਬਾਰ-ਬਾਰ, ਕਦੇ ਗਮਾਡਾ ਜਾਈਦਾ, ਕਦੇ ਪੂਡਾ ਦੇ ਆਫੀਸ਼ੀਅਲਸ ਨੂੰ ਮਿਲੀਦਾ, ਰੇਰਾ ਕੋਲੇ ਜਾਈਦਾ ਵੀ ਸਾਡੀ ਕੋਈ ਸੁਣਵਾਈ ਕਰੇ। ਅਸ਼ੋਰੈਂਸ, ਵਰਬਲ ਅਸ਼ੋਰੈਂਸ ਤਾਂ ਸਾਰੇ ਦੇ ਦਿੰਦੇ, ਹਾਂਜੀ ਹਾਂ ਕੋਈ ਨਹੀਂ ਅਸੀਂ ਤੁਹਾਡਾ ਧਿਆਨ ਰੱਖਾਂਗੇ ਇਹ ਉਹ, ਪਰ ਰਾਈਟਿੰਗ ਦੇ ਵਿੱਚ ਸਾਨੂੰ ਦੇਣ ਨੂੰ ਕੋਈ ਤਿਆਰ ਨਹੀਂ ਹੈਗਾ। ਲੇਟੈਸਟ ਪੋਜੀਸ਼ਨ ਇਹ ਹੈਗੀ ਹੈ ਵੀ ਗਮਾਡਾ ਨੇ ਇਹਨੂੰ ਰਿਜ਼ਿਊਮ ਕਰ ਲਿਆ ਕਿਉਂਕਿ ਇਹਨਾਂ ਨੇ ਗਮਾਡਾ ਦੇ ਪੈਸੇ ਵੀ ਨਹੀਂ ਦਿੱਤੇ ਤੇ ਉਹ ਗਮਾਡਾ ਨੇ ਉਹ ਪਲਾਟ ਇਹਨਾਂ ਤੋਂ ਵਾਪਸ ਲੈ ਲਿਆ, ਇਹਨਾਂ ਦੇ ਪੈਸੇ ਇਹਨਾਂ ਨੂੰ ਵਾਪਸ ਕਰਤੇ। ਪਰ ਉਹ ਬਿਲਡਰ ਨੇ ਕਿਹਾ ਜਿਹੜੀਆਂ ਮੈਂ ਬਿਲਡਿੰਗਸ ਖੜੀਆਂ ਕੀਤੀਆਂ ਇਹਨਾਂ ਦੇ ਪੈਸੇ ਵੀ ਦਿਓ, ਤੇ ਅੱਜ ਕੱਲ੍ਹ ਉਹਦੀ ਇਵੈਲੂਏਸ਼ਨ ਚੱਲ ਰਹੀ ਹੈ। ਪਹਿਲੀ ਤਾਂ ਗੱਲ ਹੈ ਜਿਹੜੇ ਗਮਾਡਾ ਨੇ ਇਹਨਾਂ ਨੂੰ ਪੈਸੇ ਵਾਪਸ ਕੀਤੇ ਉਹ ਨਹੀਂ ਸੀ ਕਰਨੇ ਚਾਹੀਦੇ ਕਿਉਂਕਿ ਪੈਸੇ ਇਹਦੇ ਨਹੀਂ, ਪੈਸੇ ਤਾਂ ਸਾਡੇ ਆ ਉਹ। ਦੂਸਰਾ ਜਿਹੜੀ ਬਿਲਡਿੰਗ ਖੜੀ ਕੀਤੀ ਹੈ ਉਹਦੇ 'ਚ ਵੀ ਸਾਡੇ ਪੈਸੇ ਲੱਗੇ ਹੋਏ ਆ, ਇਹਨੇ ਤਾਂ ਉਹਨੇ ਪੈਸੇ ਖਰਚ ਕੀਤੇ ਨਹੀਂ ਜਿੰਨੇ ਇਹਨੇ ਇਕੱਠੇ ਕਰ ਲਏ ਆ। ਤੇ ਇਸ ਲਈ ਜੇ ਇਹਨਾਂ ਨੂੰ ਪੈਸੇ ਗਮਾਡਾ ਵਾਪਸ ਦੇਈ ਜਾਊਗੀ ਤਾਂ ਸਾਡਾ ਕੀ ਹੋਊਗਾ, ਕੱਲ੍ਹ ਨੂੰ ਸਾਨੂੰ ਕਿੱਥੋਂ ਪੈਸੇ ਕੌਣ ਦੇਊਗਾ? ਸਾਡੀ ਇਹੀ ਗੁਜ਼ਾਰਿਸ਼ ਹੈਗੀ ਆ ਵੀ ਭਾਈ ਉਹ ਇਹਨੂੰ ਪੈਸੇ ਵਾਪਸ ਨਾ ਦਿਓ, ਉਹ ਪੈਸੇ ਇਹਦੇ ਨਹੀਂ ਗੇ। ਤੇ ਜੇ ਇਹ ਉਹ ਬਿਲਡਰ ਕਹਿੰਦਾ ਜੀ ਮੈਂ ਤੁਹਾਨੂੰ, ਗਮਾਡਾ ਨੂੰ ਕਹਿੰਦਾ ਜੀ ਮੇਰੇ ਕੋਲੇ ਫਾਈਨੈਂਸਰ ਆ ਗਏ, ਮੈਂ ਤੁਹਾਨੂੰ ਵਾਪਸ ਕਰ ਦਿੰਦਾ ਤੁਹਾਡੇ ਪੈਸੇ, ਜਿੰਨੀ ਵੀ ਪੇਮੈਂਟ ਕਰ ਦਿੰਦਾ। ਉਹ ਉਹ ਤਾਂ ਦੋ ਸਾਲਾਂ ਤੋਂ ਐਂ ਕਹਿੰਦਾ ਰਹਿੰਦਾ। ਕਈ ਵਾਰੀ ਅੱਡ ਅੱਡ ਇਨਵੈਸਟਰਸ ਲੈ ਕੇ ਆਇਆ ਉਹ। ਹੁਣ ਫੇਰ ਇੱਕ ਨਵਾਂ ਦੋ ਕੁ ਦਿਨ ਪਹਿਲਾਂ ਸ਼ੁਰੂ ਹੋਇਆ। ਪਰ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ, ਜੇ ਚਲੋ ਜੀ ਤੁਸੀਂ ਇਹੀ ਬਿਲਡਰ ਤੋਂ ਕੰਮ ਕਰਾਉਣਾ ਤਾਂ ਉਹ ਸਾਨੂੰ ਪੈਨਲਟੀ ਦੇਵੇ। ਸਾਥੋਂ ਤਾਂ ਅਠਾਰਾਂ ਪਰਸੈਂਟ ਪੈਨਲਟੀ ਲੈ ਲੈਂਦਾ ਸੀ ਜਦੋਂ ਮਾੜੀ ਜੀ ਇੰਸਟਾਲਮੈਂਟ ਅਸੀਂ ਲੇਟ ਕਰ ਦਿੰਦੇ ਸੀ। ਹੁਣ ਇੰਨੇ ਸਾਲਾਂ ਤੋਂ ਇਹਨੇ ਲੇਟ ਕੀਤਾ ਹੋਇਆ ਪ੍ਰੋਜੈਕਟ, ਉਹਨੂੰ ਸਾਨੂੰ ਪੈਨਲਟੀ ਦੇਣੀ ਚਾਹੀਦੀ ਹੈ।
ਹੂੰ
ਇਹ ਰੇਰਾ ਦੀ ਰੂਲਿੰਗ ਹੈਗੀ ਹੈ ਦਸ ਪੁਆਇੰਟ ਅੱਠ ਪੰਜ ਪਰਸੈਂਟ। ਇੱਥੇ ਮੁੱਲਾਂਪੁਰ ਦੇ ਵਿੱਚ ਕੇਸ ਸੀਗਾ, ਉਹਦੇ ਤੇ ਇਹਨਾਂ ਨੇ ਲਾਈ ਬਿਲਡਰ ਦੇ ਉੱਤੇ ਪੈਨਲਟੀ। ਸੁਪਰੀਮ ਕੋਰਟ ਦੀ ਦੋ ਹਜ਼ਾਰ ਬਾਈ ਦੀ ਰੂਲਿੰਗ ਹੈ ਅਠਾਰਾਂ ਪਰਸੈਂਟ। ਇਸ ਉਸ ਹਿਸਾਬ ਨਾਲ ਸਾਨੂੰ ਵੀ ਜਿੰਨਾ ਚਿਰ ਪੋਜੀਸ਼ਨ ਨਹੀਂ ਹੁੰਦੀ, ਬਿਲਡਰ ਤੋਂ ਪੈਨਲਟੀ ਲੈ ਕੇ ਦੇਣੀ ਚਾਹੀਦੀ ਹੈ ਸਾਨੂੰ।
ਇਹ ਔਰ ਇਨਵੈਸਟਮੈਂਟ ਵੀ ਤੁਸੀਂ ਏਅਰਪੋਰਟ ਰੋਡ ਤੇ ਕੀਤੀ ਆ, ਬੜਾ ਸ਼ਾਨਦਾਰ ਉਹ ਏਰੀਆ ਜਿਹੜਾ ਮੋਹਾਲੀ ਦਾ ਟੌਪ ਦਾ ਏਰੀਆ, ਔਰ ਅਗਰ ਉੱਥੇ ਇਨਵੈਸਟਮੈਂਟ ਤੁਹਾਡੀ ਇੰਸ਼ੋਰ ਨਹੀਂ ਹੈਗੀ, ਫਿਰ ਇਹ ਤਾਂ ਵੱਡੇ ਸਵਾਲ ਨੇ ਕਿ ਦੂਜਾ ਇਨਵੈਸਟਰ ਕਿੱਦਾਂ ਪੰਜਾਬ ਦੇ ਵਿੱਚ ਆ ਕੇ ਫੈਕਟਰੀ, ਕਾਰੋਬਾਰ ਕਿਵੇਂ ਲਾਏਗਾ?
ਉਹੀ ਹੈ ਜੀ, ਅਸੀਂ ਐਡਵਰਟੀਜ਼ਮੈਂਟ ਦੇਖਦੇ ਹਾਂ ਜੀ, ਹੁਣ ਸਰਕਾਰ ਨੇ ਰੇਰਾ ਬਣਾਈ ਹੈ, ਇਹ ਮੋਨੀਟਰ ਕਰੂਗੀ, investor interest will get looked after, protection ਹੋਊਗੀ। ਬੇਸਿਕਲੀ ਇਸੇ ਲਈ ਬਣਾਈ ਸੀਗੀ ਰੇਰਾ। ਕਿੰਨਾ ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰਾ ਖਿਆਲ it has come into being. ਤੇ ਜੇ ਉਹ ਬੇਸਿਕ ਪਰਪਸ ਹੀ ਉਹਦਾ ਸੋਲਵ ਨਹੀਂ ਹੋਇਆ, ਅਸੀਂ ਇਨਵੈਸਟਰਸ ਤਾਂ ਉੱਥੋਂ ਦੇ ਉੱਥੇ ਹੀ ਰਹਿ ਗਏ, ਸੜਕ ਤੇ ਹੀ ਖੜ੍ਹੇ ਆ, ਫਿਰ ਫਾਇਦਾ ਕੀ ਹੋਇਆ ਐਡੀਆਂ ਐਡੀਆਂ ਸੰਸਥਾਵਾਂ ਖੜ੍ਹੀਆਂ ਕਰਨ ਦੀਆਂ? ਦੂਸਰਾ ਇਹ ਗਮਾਡਾ ਦਾ ਪ੍ਰੋਜੈਕਟ ਹੈ, ਇਹ ਤਾਂ ਹੈ ਨਹੀਂਗਾ ਵੀ ਕਿਸੇ ਨੇ ਪਲੋਟ ਕੱਟ ਕੇ ਆਪ ਹੀ ਬਣਾਉਣਾ ਸ਼ੁਰੂ ਕਰਤਾ। ਤਾਂ ਇਹ ਦੋਨੋਂ ਇਸ਼ੂਜ਼ ਕਰਕੇ ਜਿਹੜੀ ਆਮ ਲੋਕ ਹੈਗੇ ਆ, ਸਪੈਸ਼ਲੀ ਸਾਡੇ ਵਰਗੇ ਜਿਹੜੇ ਸੈਲਰੀ ਕਲਾਸ ਹੈਗੇ ਆ, ਉਹਨਾਂ ਨੂੰ ਤਾਂ ਪੂਰਾ ਅਸ਼ੋਰੈਂਸ ਹੁੰਦਾ ਨਾ ਵੀ ਆਹ ਗਵਰਨਮੈਂਟ ਦੀਆਂ ਸੰਸਥਾਵਾਂ ਹੈ, ਆਪਣਾ ਇੰਟਰਸਟ ਪ੍ਰੋਟੈਕਟ ਹੋ ਜਾਏਗਾ। ਪਰ ਉਹ ਸਾਰਾ ਕੁਝ ਹੋਣ ਦੇ ਬਾਵਜੂਦ ਬਿਲਡਰ ਇਹੋ ਜਿਹਾ ਕਾਂਡ ਕਰ ਦੇਵੇ, ਆਈ ਮੀਨ ਬੜੀ ਹੈਰਾਨੀ ਦੀ ਗੱਲ ਹੈ।
ਔਰ ਹੁਣ ਤੁਸੀਂ ਅੱਗੇ ਕੀ ਕਦਮ ਚੱਕੋਗੇ ਜੀ ਇਹਦੇ ਲਈ?
ਅਸੀਂ ਤਾਂ ਤੁਹਾਨੂੰ ਪੰਜਾਬ ਗੌਰਮੈਂਟ ਨੂੰ ਵੀ ਰਿਕੁਐਸਟ ਕਰ ਰਹੇ ਹਾਂ, ਅਸੀਂ ਪੰਜ ਭਗਵੰਤ ਮਾਨ ਜੀ ਨੂੰ ਵੀ ਔਨਲਾਈਨ ਮੇਲ ਪਾਈ ਹੈ, ਪ੍ਰਾਈਮ ਮਿਨਿਸਟਰ ਨੂੰ ਵੀ ਲਿਖਿਆ, ਸਾਰੇ ਜਿੰਨੇ ਵੀ ਸਟੇਟ ਗੌਰਮੈਂਟ ਦੇ ਪੁਲਿਸ ਹੈ, ਇਹ ਆਈ ਜੀ ਹੈ, ਸਭ ਨੂੰ ਅਸੀਂ ਮੇਲ ਪਾਈ ਹੈ, ਲੇਕਿਨ ਕੋਈ ਕਿਸੇ ਦਾ ਕੋਈ ਰਿਸਪੌਂਸ ਨਹੀਂ ਆ ਰਿਹਾ ਜਾਂ ਕੁਝ ਅਸੀਂ ਕੋ ਉਸ 'ਤੇ ਕੋਈ ਐਕਸ਼ਨ ਹੋਵੇ। ਅਸੀਂ ਸਭ ਸੈਲਰੀ ਕਲਾਸ ਆਦਮੀ ਹਾਂ। ਜੋ ਜਿੰਨਾ ਰਿਟਾਇਰਮੈਂਟ ਦਾ ਪੈਸਾ ਸੀ, ਉਹਦੇ ਵਿੱਚੋਂ ਅੱਧਾ ਪੈਸਾ ਹੀ ਇਹਨਾਂ ਨੂੰ ਪੇ ਕਰਤਾ, ਸਿਰਫ ਇਹ ਸੋਚ ਕੇ ਕਿ ਜੀ ਪੰਜਾਬ ਗੌਰਮੈਂਟ ਦਾ ਅਪਰੂਵਡ ਹੈ, ਰੇਰਾ ਦਾ ਅਪਰੂਵਡ ਹੈ, ਗਮਾਡਾ ਦੀ ਜ਼ਮੀਨ 'ਤੇ ਬਣ ਰਿਹਾ, ਅਤੇ ਉਹਨਾਂ ਨੇ ਕੋਈ ਰਿਸਪੋਂਸੀਬਿਲਟੀ ਆਪਣਾ ਉਸ ਤਰ੍ਹਾਂ ਦੀ ਓਨ ਨਹੀਂ ਕਰ ਰਹੇ, ਅਤੇ ਉਹ ਸਾਰਾ ਪੈਸਾ ਸਾਈਫਨ ਆਫ ਕਰਕੇ ਉਹ ਆਪਣਾ ਚਲਾ ਗਿਆ ਬਿਲਡਰ।
ਔਰ ਹੋਰ ਕੀ ਅਪੀਲ ਕਰਨੀ ਚਾਹੋਗੇ ਜੀ ਆਖਰ ਦੇ ਵਿੱਚ?
ਅਸੀਂ ਤਾਂ ਜੀ ਇਹੀ ਅਪੀਲ ਕਰਨੀ ਚਾਹੁੰਦੇ ਹਾਂ, ਜੇ ਤਾਂ ਸੇਮ ਬਿਲਡਰ ਨੂੰ, ਸਰ ਸਰਕਾਰ ਦਾ ਫੈਸਲਾ ਹੈ, ਉਹਨਾਂ ਨੇ ਸੇਮ ਬਿਲਡਰ ਰੱਖਣਾ ਹੈ ਜਾਂ ਦੂਸਰਾ ਬਿਲਡਰ ਰੱਖਣਾ ਹੈ। ਜੇ ਸੇਮ ਬਿਲਡਰ ਨੂੰ ਇਹ ਕੰਟੀਨਿਊ ਕਰ ਰਹੇ ਹੈ ਤਾਂ ਉਹਨੂੰ ਸਾਨੂੰ ਪੈਨਲਟੀ ਦੇਣੀ ਪਏਗੀ ਉਸ ਵਕਤ ਤੱਕ ਜਿੰਨਾ ਤੱਕ ਸਾਨੂੰ ਪੋਜੈਸ਼ਨ ਨਹੀਂ ਆਫਰ ਹੁੰਦੀ। ਜੇ ਨਵਾਂ ਬਿਲਡਰ ਕੋਈ ਲਿਆਉਣਾ ਚਾਹੁੰਦੇ ਹੈ, ਤਾਂ ਉਹ ਨਵੇਂ ਬਿਲਡਰ ਦੀ ਜਿਹੜੀ ਟਰਮਸ ਐਂਡ ਕੰਡੀਸ਼ਨਸ ਹੋਣਗੀਆਂ ਆਕਸ਼ਨ ਦੀਆਂ, ਉਹਦੇ ਵਿੱਚ ਜਿਹੜਾ ਇਨਵੈਸਟਰਸ, ਜਿਹੜੇ ਐਗਜ਼ਿਸਟਿੰਗ ਇਨਵੈਸਟਰਸ ਹੈ, ਉਹਨਾਂ ਦਾ interest needs to be looked after, ਜੋ ਕਿ ਸਾਡੀ ਓਰੀਜਨਲ ਐਗਰੀਮੈਂਟ ਹੈ ਉਹਦੇ ਹਿਸਾਬ ਨਾਲ।
ਗਮਾਡਾ ਨੂੰ ਜਿਹੜੀ ਪਾਵਰਸ ਦਿੱਤੀਆਂ ਹੈ, ਬਹੁਤ ਵਾਸਟ ਪਾਵਰ ਦਿੱਤੀਆਂ ਹੈ, ਜਿਨ੍ਹਾਂ ਦੇ ਉੱਤੇ ਕੋਈ ਗਵਰਨਮੈਂਟ ਦਾ ਕੰਟਰੋਲ ਨਹੀਂ ਹੈ। ਗਮਾਡਾ ਨੇ ਇੱਕ ਪ੍ਰੋਜੈਕਟ ਵੇਚ ਦਿੱਤਾ ਹੈ। ਅਗਰ ਬਿਲਡਰ ਤੇ ਉਹਨੂੰ ਪੈਸੇ ਨਹੀਂ ਦੇ ਰਿਹਾ, ਉਹ ਬਿਲਡਰ ਨੂੰ ਹੋਰ ਕੋਈ ਜੁਰਮਾਨਾ। ਇਹਦੇ ਵਿੱਚ ਸਾਰੇ ਬਾਰਾਂ ਸੌ ਇਨਵੈਸਟਰਸ ਨੂੰ ਗਮਾਡਾ ਨੁਕਸਾਨ ਪਹੁੰਚਾ ਰਿਹਾ ਹੈ। ਇਨਵੈਸਟਰ ਦਾ ਗਮਾਡਾ ਨੇ ਕੋਈ ਧਿਆਨ ਨਹੀਂ ਕੀਤਾ, ਸਿਰਫ ਆਪਣੇ ਨੱਬੇ ਕਰੋੜ ਰੁਪਏ ਕਰਕੇ ਜਿਹੜੇ ਸਾਢੇ ਬਾਰਾਂ ਸੌ ਇਨਵੈਸਟਰ ਦੇ, ਮੇਰੇ ਖਿਆਲ ਹੈ ਸਾਡੇ ਕੋਈ ਪੰਦਰਾਂ ਸੌ ਕਰੋੜ ਰੁਪਈਆ ਖਰਚ ਹੋਇਆ ਵਾ, ਜਿਹੜਾ ਉਹਦੇ ਬਾਰੇ ਕੋਈ ਕੋਈ ਰੂਲ ਨਹੀਂ ਹੈ। ਨਾ ਗਮਾਡਾ ਇਹਦੇ ਵਾਸਤੇ ਆਪਣੀ ਪਾਵਰ ਮਿਸਯੂਜ਼ ਕਰਕੇ ਸਾਨੂੰ ਨੁਕਸਾਨ ਪਹੁੰਚਾ ਰਿਹਾ। ਇਹ ਮੈਂ ਬਿਲਕੁਲ ਕਲੀਅਰ ਵਰਡ ਵਿੱਚ ਕਹਾਂ, ਗਮਾਡਾ, ਰੇਰਾ ਤੇ ਬਿਲਡਰ, ਇਹਨਾਂ ਤਿੰਨਾਂ ਦੀ ਮਿਲੀ ਭੁਗਤ ਕਰਕੇ ਇਹ ਇਨਵੈਸਟਰ ਨੂੰ ਨੁਕਸਾਨ ਪਹੁੰਚਾ ਰਿਹਾ ਤੇ ਕਿਸੇ ਨੂੰ ਕੋਈ ਇਨਸਾਫ ਨਹੀਂ ਦੇ ਰਿਹਾ। ਉੱਪਰ ਗੌਰਮੈਂਟ ਨੇ ਗਮਾਡਾ ਨੂੰ ਅਨਲਿਮਟਿਡ ਪਾਵਰ ਦਿੱਤੀ ਹੋਈ, ਜਿਹੜੀਆਂ ਉਹ ਅਨਲਿਮਟਿਡ ਪਾਵਰ ਦਾ ਮਿਸਯੂਜ਼ ਗਮਾਡਾ ਕਰ ਰਿਹਾ, ਇਸ ਕਰਕੇ ਸਾਡਾ ਨੁਕਸਾਨ ਹੋ ਰਿਹਾ। ਇਹਦੇ ਵਾਸਤੇ ਗਮਾਡਾ ਦੀ ਪਾਵਰ ਦੇ ਇਹਨਾਂ ਦੇ ਉੱਤੇ ਕੋਈ ਅਥਾਰਟੀ ਬੈਠੀ ਹੋਣੀ ਚਾਹੀਦੀ ਹੈ, ਕੋਈ ਕਮੇਟੀ ਹੋਣੀ ਚਾਹੀਦੀ ਹੈ ਜਿਹੜੀ ਡਿਸੀਜਨ ਲਵੇ ਕਿ ਗਮਾਡਾ ਇੱਕ ਚੀਜ਼ ਵੇਚੀ ਵੀ ਨੂੰ how he can cancel ਦਾ ਉਹਦੀ ਸੇਲ ਡੀਡ ਹੈ, ਉਹਨੂੰ ਕਿੱਦਾਂ ਕੈਂਸਲ ਕਰ ਸਕਦਾ, ਉਹਦੇ ਪੈਸੇ ਵਾਪਸ ਦੇ ਸਕਦਾ, ਮੁੜ ਕੇ ਫਿਰ ਇਨਵੈਸਟਰ ਨੂੰ ਪੁੱਛੇ ਬਿਨਾਂ, ਜਾਂ ਜੇ ਕੈਂਸਲ ਕਰਨਾ ਉਹਦੇ ਕੋਈ ਰੂਲ ਬਣਾਉਣੇ ਚਾਹੀਦੇ ਕਿਸ ਕੰਡੀਸ਼ਨ ਵਿੱਚ ਜਿੰਨੇ ਵੀ ਇਨਵੈਸਟਰ ਹੈ ਉਹਨਾਂ ਦੇ ਜੋ ਟਰਮ ਐਂਡ ਕੰਡੀਸ਼ਨ ਨਾਲ ਐਗਰੀਮੈਂਟ ਹੋਏ ਸੀਗੇ, ਉਹ ਟਰਮ ਐਂਡ ਕੰਡੀਸ਼ਨ ਨਾਲ ਗਮਾਡਾ ਪਹਿਲਾਂ ਉਹਨਾਂ ਦਾ ਇੰਟਰਸਟ ਦੇਖ ਕੇ ਫਿਰ ਬਿਲਡਰ ਨੂੰ ਪੈਸੇ ਵਾਪਸ ਕਰੇ।
ਤਾਂ ਆਖਿਰ ਬੜਾ ਜ਼ਰੂਰੀ ਧਿਆਨ ਦੇਣ ਵਾਲਾ ਮਸਲਾ, ਸਰਕਾਰ ਨੂੰ ਵੀ ਅਜਿਹੇ ਮਸਲਿਆਂ 'ਚ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ। ਜੇ ਕੁਝ ਲੋਕ ਸਾਹਮਣੇ ਆਏ ਨੇ, ਉਹ ਆਪਣੀ ਗੱਲ ਕਰ ਰਹੇ ਨੇ ਕਿ ਸਾਡੀ ਇਨਵੈਸਟਮੈਂਟ ਸਿਕਿਉਰ ਨਹੀਂ ਹੈਗੀ, ਸਾਡੇ ਨਾਲ ਧੋਖਾ ਹੋ ਰਿਹਾ ਤੇ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ, ਤੇ ਬਿਲਕੁਲ ਇਹਨਾਂ ਲੋਕਾਂ ਦੇ ਨਾਲ ਇਨਸਾਫ ਆ ਜਿਹੜਾ ਹੋਣਾ ਚਾਹੀਦਾ, ਜੇ ਕਿਤੇ ਕਿਸੇ ਮੋੜ ਤੇ ਧੋਖਾ ਹੋਇਆ, ਗਲਤ ਹੋਇਆ। ਔਰ ਇਸੇ ਕਰਕੇ ਹੀ ਅਗਲਾ ਇਨਵੈਸਟਰ ਆ ਜਿਹੜਾ ਉਹ ਤਿਆਰ ਹੋਏਗਾ ਪੰਜਾਬ ਦੇ ਵਿੱਚ ਪੈਸਾ ਲਾਉਣ ਨੂੰ ਔਰ ਇਨਵੈਸਟ ਕਰਨ ਨੂੰ, ਕਿਉਂਕਿ ਪੰਜਾਬ ਤੋਂ ਵਧੀਆ ਇਨਵੈਸਟਮੈਂਟ ਕਿਤੇ ਹੋ ਵੀ ਨਹੀਂ ਸਕਦੀ। ਪਰ ਇਹ ਜ਼ਰੂਰ ਹੈ ਕਿ ਅਸੀਂ ਸਿਕਿਉਰ ਉਹਨਾਂ ਨੂੰ ਕਰੀਏ ਜਿਹੜੇ ਲੋਕ ਇੱਥੇ ਆ ਰਹੇ ਨੇ ਜਾਂ ਪੰਜਾਬ ਦੇ ਹੀ ਪੰਜਾਬੀ ਜਿਹੜੇ ਇੱਥੇ ਇਨਵੈਸਟ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ।